ਸਦਾ ਕਿਸੇ ਨਾ ਇੱਥੇ ਰਹਿਣਾ, ਸਭ ਦਾ ਦੂਰ ਟਿਕਾਣਾ। ਸਦਾ ਕਿਸੇ ਨਾ ਇੱਥੇ ਰਹਿਣਾ, ਸਭ ਦਾ ਦੂਰ ਟਿਕਾਣਾ। ਤੇ ਮਨ ਇੱਕ ਪਿੰਜਰਾ, ਰੂਹ ਇੱਕ ਪੰਛੀ, ਪੰਛੀ ਨੇ ਉੱਡ ਜਾਣਾ। ਤੇ ਮਨ ਇੱਕ ਪਿੰਜਰਾ, ਰੂਹ ਇੱਕ ਪੰਛੀ, ਪੰਛੀ ਨੇ ਉੱਡ ਜਾਣਾ। ਮਾਹੀ ਮੇਰਾ ਦੁੱਖ ਵਿੱਚ ਰਾਜ਼ੀ, ਮਾਹੀ ਮੇਰਾ ਦੁੱਖ ਵਿੱਚ ਰਾਜ਼ੀ, ਮੈਂ ਸੁੱਖ ਚਾਲੇ ਪਾਵਾਂ, ਤੇ ਮੈਂ ਸੁੱਖ ਚਾਲੇ ਪਾਵਾਂ। ਬੁੱਲ੍ਹੇ ਸ਼ਾਹ ਕਿਤੇ ਮਿਲ ਪਏ ਸੋਹਣਾ, ਬੁੱਲ੍ਹੇ ਸ਼ਾਹ ਕਿਤੇ ਮਿਲ ਪਏ ਸੋਹਣਾ, ਉਹਨੂੰ ਰੋ ਰੋ ਦਿਲ ਦੇ ਹਾਲ ਸੁਣਾਵਾਂ, ਉਹਨੂੰ ਰੋ ਰੋ ਦਿਲ ਦੇ ਹਾਲ ਸੁਣਾਵਾਂ।